ਦੇ ਵਿੱਚ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਜਿਹੜੇ ਆਪਣੇ ਛੋਟੇ ਛੋਟੇ ਚੂਚੇ ਸੀਗੇ, ਉਹਨਾਂ ਨੂੰ ਆਪਾਂ ਨੇ ਵੱਡੇ ਫਾਰਮ ਦੇ ਵਿੱਚ ਸ਼ਿਫਟ ਕਰਤਾ। ਜਿਹੜੇ ਆਪਾਂ ਪਹਿਲਾਂ ਬਰੂਡਿੰਗ ਰੂਮ ਦੇ ਵਿੱਚ ਕੀਤੇ ਹੋਏ ਸੀ, ਮੈਂ ਉੱਥੋਂ ਫਿਰ ਇਹਨਾਂ ਨੂੰ ਅੱਜ ਕਰਤਾ। ਉੱਥੇ ਡਰ ਕੇ ਜੇ ਰਹਿ ਰਹੇ ਸੀ ਥੋੜ੍ਹਾ ਜਿਹਾ। ਅੱਜ ਜਦੋਂ ਹੀ ਮੈਂ ਇਹਨਾਂ ਨੂੰ ਸਵੇਰੇ ਸਵੇਰੇ ਇੱਥੇ ਸ਼ਿਫਟ ਕਰਿਆ ਤਾਂ ਇੱਥੇ ਪਹਿਲਾਂ ਤਾਂ ਆਪਣੇ ਬਜੀ ਸਪੈਰਟ ਸੀ, ਇਹਨਾਂ ਤੋਂ ਡਰਦੇ ਰਹੇ। ਯਾਰ ਬਹੁਤ ਸੋਹਣਾ ਲੱਗ ਰਿਹਾ ਬਜੀ ਸਪੈਰਟ ਦੇ ਨਾਲ ਥੱਲੇ ਹਨਾ ਚੂਚੇ। ਮੈਂ ਦੱਸੂਗਾ ਕਿਉਂ, ਕਿਉਂਕਿ ਇਹ ਜਿਹੜਾ ਦਾਣਾ ਵੇਸਟ ਕਰ ਦਿੰਦੇ ਨੇ, ਸਾਰਾ ਖਾ ਜਾਂਦੇ ਨੇ। ਇਹ ਇੱਕ ਚੀਜ਼ ਮੈਨੂੰ ਬਹੁਤ ਵਧੀਆ ਲੱਗੀ। ਥੱਲੋਂ ਵੀ ਸਫਾਈ ਹੁੰਦੀ ਰਹਿੰਦੀ ਆ, ਉਹਨਾਂ ਦਾ ਜਿਹੜਾ ਕਚਰਾ ਹੁੰਦਾ, ਜੋ ਵੀ ਦਾਣੇ ਖਰਾਬ ਕਰਦੇ ਨੇ, ਉਹ ਥੱਲੇ ਆ ਸਫਾਈ ਕਰ ਜਾਂਦੇ ਨੇ। ਪੂਰੇ ਡਸਟਬਿਨ ਨੇ, ਇਹਨਾਂ ਨੂੰ ਜੋ ਮਰਜ਼ੀ ਖਵਾ ਦਿਓ, ਸਭ ਹਜਮ ਹੈ ਇਹਨਾਂ ਦੇ। ਤੇ ਬਾਈ ਜੀ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਆਪਣੇ ਉੱਥੇ ਦੂਜੇ ਬਰੂਡਿੰਗ ਰੂਮ ਦੇ ਵਿੱਚ ਕਰੇ ਹੋਏ ਸੀ ਸ਼ਿਫਟ, ਉੱਥੇ ਸੀਗੇ ਵਧੀਆ, ਪਰ ਕੁਛ ਚੂਚੇ ਨਾ ਐ ਹੋਣ ਲੱਗ ਗਿਆ ਵੀ ਦੱਬ ਕੇ ਇੱਕ ਦੂਜੇ ਦੇ ਮਰਨ ਲੱਗ ਗਏ। ਜ਼ਿਆਦਾ ਨਹੀਂ, ਆਪਣੇ ਚਾਰ ਪੰਜ ਕੀ ਚੂਚੇ ਮਰੇ ਨੇ, ਉਹ ਵੀ ਰਾਤ ਮਰ ਗਏ ਹੋਣੇ ਤੇ ਠੰਡ ਜ਼ਿਆਦਾ ਹੋਣ ਕਰਕੇ। ਪਰ ਅੱਜ ਇੱਥੇ ਵੀ ਆਪਾਂ ਨੇ ਪੂਰਾ ਬੰਦ ਕਰਿਆ ਹੋਇਆ, ਇਹ ਥੋੜ੍ਹਾ ਜਿਹਾ ਠੰਡਾ ਜ਼ਰੂਰ ਆ, ਪਰ ਇੱਥੇ ਖੂੰਜੇ ਜਿੰਨੇ ਵੀ ਨੇ ਆਪਾਂ ਸਾਰੇ ਕਵਰ ਕਰ ਦਾਂਗੇ। ਖੂੰਜੇ ਇੱਥੇ ਰਹਿਣ ਨਹੀਂ ਦੇਣੇ। ਥੋੜ੍ਹੀ ਦੇਰ ਤੱਕ ਮੈਂ ਖੂੰਜੇ ਉਹ ਕਰ ਦੇਣੇ ਨੇ, ਬੰਦ ਕਰ ਦੇਣੇ ਨੇ। ਉਹ ਦੇਖ ਰਹੇ ਖੂੰਜਾ, ਉੱਥੇ ਜ਼ਿਆਦਾ ਇਕੱਠੇ ਹੁੰਦੇ ਨੇ, ਪਰ ਐਂ ਰਹਿੰਦੇ ਨੇ, ਵਧੀਆ ਲੱਗਦਾ। ਮੈਂ ਤੁਹਾਨੂੰ ਦੱਸ ਦਿੰਦਾ, ਤੇ ਉੱਥੋਂ ਚਾਰ ਪੰਜ ਮਰ ਗਏ। ਫਿਰ ਮੈਂ ਕਿਹਾ ਯਾਰ ਇਹਨਾਂ ਨੂੰ ਦਿਨੇ ਤਾਂ ਚਲੋ ਠੀਕ ਰਹਿੰਦੇ ਨੇ, ਦਿਨੇ ਮੈਂ ਇੱਥੇ ਛੱਡਿਆ। ਦਿਨੇ ਪਹਿਲਾਂ ਤਾਂ ਡਰੇ ਰਹੇ ਦੋ ਤਿੰਨ ਘੰਟੇ, ਇਹਨਾਂ ਨੇ ਇਹੀ ਡਰ ਕੇ ਰਹੇ। ਫਿਰ ਅਸੀਂ ਥੱਲੇ ਚਲੇ ਗਏ ਸੀ। ਥੋੜ੍ਹੀ ਥੋੜ੍ਹੀ ਦੇਰ ਬਾਅਦ ਮੈਂ ਇਹਨਾਂ ਨੂੰ ਆ ਕੇ ਦੇਖਦਾ ਰਿਹਾ ਤਾਂ ਇਹ ਖੂੰਜੇ 'ਚ ਹੀ ਬੈਠੇ ਰਹੇ। ਫਿਰ ਮੈਂ ਇਹਦਾ ਡਰ ਖੋਲ੍ਹਿਆ, ਥੋੜ੍ਹੇ ਬਹੁਤੇ ਨੂੰ ਅਲੱਗ ਅਲੱਗ ਕਰਦਾ ਰਿਹਾ ਮੈਂ, ਤੇ ਜਦੋਂ ਹੀ ਅਲੱਗ ਅਲੱਗ ਕਰੀ ਗਿਆ ਮੈਂ ਇਹਨਾਂ ਨੂੰ, ਤਾਂ ਫਿਰ ਇਹ ਹੌਲੀ ਹੌਲੀ ਖੁੱਲ੍ਹਣ ਲੱਗ ਗਏ, ਤੁਰਨ ਫਿਰਨ ਲੱਗ ਗਏ ਹਨਾ। ਫਿਰ ਮੈਂ ਕਿਹਾ ਲੈ ਵੀ ਹੁਣ ਇਹਨਾਂ ਦਾ ਡਰ ਖੁੱਲ੍ਹ ਗਿਆ। ਜਿਵੇਂ ਡਰ ਖੁੱਲ੍ਹਿਆ, ਇਹ ਆਪੀ ਭੱਜ ਦੌੜ ਕਰਨ ਲੱਗ ਗਏ, ਕੋਈ ਕਿਤੇ ਜਾਇਆ ਕਰੇ, ਕੋਈ ਕਿਤੇ ਜਾਇਆ ਕਰੇ। ਹੁਣ ਆਹ ਤੁਸੀਂ ਦੇਖ ਸਕਦੇ ਹੋ, ਉਹਦੇ ਥੱਲੇ ਚਿੜੀ ਆ ਗਈ, ਦੇਖੀ ਇਹਨੇ ਪੰਗਾ ਲੈਣਗੇ ਇਹਦੇ ਨਾਲ। ਕਈ ਵਾਰ ਤਾਂ ਇਹੀ ਕਰਦੇ ਨੇ, ਚਿੜੀਆਂ ਨਾਲ ਵੀ ਪੰਗੇ ਲੈਂਦੇ ਨੇ, ਚਿੜੀ ਮਾਰਨਾ ਹੋਇਆ ਇੱਕ ਦੂਜੇ ਨਾਲ ਇਹ ਕਰਦੇ ਨੇ ਕਿ ਖੇਡੀ ਜਾਂਦੇ ਨੇ। ਹੌਲੀ ਹੌਲੀ ਜਾਣ ਪਛਾਣ ਹੋ ਜੂ ਇਹਨਾਂ ਨਾਲ, ਬਜੀਸ ਪੈਰਟ ਨਾਲ, ਤਾਂ ਇਹ ਡਰਨਗੇ ਨਹੀਂ। ਫਿਰ ਅੱਜ ਮੈਂ ਦੇਖਦਾ ਇਹਨਾਂ ਨੂੰ ਥੋੜ੍ਹੀ ਦੇਰ ਤੱਕ ਉਰੇ ਛੱਡ ਕੇ ਦੇਖਦਾ ਕਿੰਨੀ ਕੁ ਠੰਡ ਮੰਨਦੇ ਨੇ ਇਹ, ਕਿੰਨੀ ਕੁ ਨਾ। ਫਿਰ ਮੈਨੂੰ ਇੱਕ ਤਰੀਕਾ ਕਰਨਾ ਪੈਣਾ, ਇਹਨਾਂ ਨੂੰ ਚਾਰ ਹਿੱਸਿਆਂ ਦੇ ਵਿੱਚ ਡਿਵਾਈਡ ਕਰਕੇ ਇਹਨਾਂ ਨੂੰ ਰੱਖੂੰਗਾ, ਕਿਉਂਕਿ ਮੈਨੂੰ ਲੱਗਦਾ ਟੈਂਪਰੇਚਰ ਸਹੀ ਨਹੀਂ ਬਣਦਾ। ਨਹੀਂ ਬਣਦਾ ਤਾਂ ਕੋਈ ਦਿੱਕਤ ਨਹੀਂ, ਚਾਰ ਹਿੱਸਿਆਂ ਦੇ ਵਿੱਚ ਕਰੂੰਗਾ। ਮਾੜੀ ਮੋਟੀ ਠੰਡ ਵੀ ਲੱਗੀ ਤਾਂ ਸਹਿ ਲੈਣਗੇ, ਪਰ ਇੱਕ ਦੂਜੇ ਦੇ ਥੱਲੇ ਦਬ ਕੇ ਮਰਦੇ ਨੇ ਇਹ, ਠੰਡ ਨਾਲ ਜਮ੍ਹਾਂ ਨਹੀਂ ਮਰਦੇ ਹੈਗੇ। ਹਾਂ, ਇੱਕ ਡਾਇਰੈਕਟ ਹਵਾ ਇਹਨਾਂ ਨੂੰ ਠੰਡੀ ਲੱਗੇ ਉੱਥੇ ਜ਼ਰੂਰ ਮਾਰਦੇ ਨੇ। ਪਰ ਆਪਣਾ ਫਾਰਮ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਬੰਦ ਆ, ਮਾੜੀ ਮੋਟੀ ਆਕਸੀਜਨ ਲਈ ਥੱਲੇ ਹਵਾ ਆਉਂਦੀ ਆ, ਉਹ ਵੀ ਮੈਂ ਉਹ ਥੋੜ੍ਹਾ ਜਿਹਾ ਜਿਹੜਾ ਹੈਗਾ ਪੱਲਾ, ਉਹ ਵੀ ਮੈਂ ਸੈੱਟ ਕਰਕੇ ਉਹ ਕਰ ਦਿੰਦਾ। ਤੇ ਬਾਕੀ ਆਪਣੇ ਬਜੀਸ ਪੈਰਟ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੇ ਨੇ ਹਨਾ। ਕੋਈ ਵੀਰ ਲਾਈਵ ਸਟ੍ਰੀਮ ਦੇ ਵਿੱਚ ਆਊਗਾ ਤਾਂ ਆਪਾਂ ਉਹਦੇ ਨਾਲ ਗੱਲਬਾਤ ਕਰਾਂਗੇ। ਜੇ ਕਿਸੇ ਨੇ ਕਮੈਂਟ ਕਰਨਾ ਤਾਂ ਜ਼ਰੂਰ ਕਰੋ ਯਾਰ, ਆਪਾਂ ਕਮੈਂਟ ਦਾ ਹਰ ਇੱਕ ਦਾ ਰਿਪਲਾਈ ਕਰਦੇ ਹਾਂ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।